ਸਪੀਕਰ ਸਾਹਿਬ, ਸਭ ਤੋਂ ਪਹਿਲਾਂ ਤਾਂ ਮੈਂ ਤੁਹਾਡਾ ਧੰਨਵਾਦ ਕਰਦਾ ਕਿ ਤੁਸੀਂ ਅੱਜ ਮੈਨੂੰ ਰਾਜਪਾਲ ਜੀ ਦੇ ਭਾਸ਼ਣ ਤੇ ਬੋਲਣ ਦਾ ਮੌਕਾ ਦਿੱਤਾ, ਕਿਉਂਕਿ ਪਹਿਲੀ ਵਾਰ ਹੋਇਆ ਕਿ ਪੰਜਾਬ ਦੇ ਜਿਹੜੇ ਮੇਨ ਇਸ਼ੂ ਸੀ, ਚਾਹੇ ਉਹ ਚੰਡੀਗੜ੍ਹ ਦਾ ਸੀ, ਚਾਹੇ ਸਾਡੇ ਪਾਣੀਆਂ ਦਾ ਇਸ਼ੂ ਸੀਗਾ, ਉਹ ਅੱਜ ਰਾਜਪਾਲ ਦੇ ਭਾਸ਼ਣ ਦੇ ਵਿੱਚੋਂ ਉਡਾ ਹੀ ਦਿੱਤੇ। ਉਹਦਾ ਕਾਰਨ ਇਹ ਆ ਕਿ ਇਹਦਾ ਮਤਲਬ ਇਹ ਹੋਇਆ ਵੀ ਗਰਾਊਂਡ ਰਿਐਲਿਟੀ ਤੇ ਅਸੀਂ ਡਾਕੂਮੈਂਟ ਦੇ ਵਿੱਚੋਂ ਵੀ ਅਸੀਂ ਉਹਨੂੰ ਜਿਹੜਾ ਉਹ ਬਾਹਰ ਕੱਢਣ ਲਈ ਵਚਨਬੱਧ ਹੋ ਗਿਆ, ਕਿਉਂਕਿ ਜਿਹੜੀ ਇਹ ਸਰਕਾਰ ਹੈਗੀ ਆ, ਕਿਉਂਕਿ ਬਿਲਕੁਲ ਹੀ ਇਹ ਅ, ਜਿਹੜਾ ਡਾਕੂਮੈਂਟ ਹੈ ਇੱਕ ਝੂਠ ਦਾ ਪੁਲੰਦਾ। ਅ, ਨਹਿਰ ਦੀ, ਮਾਲਵਾ ਨਹਿਰ ਦੀ ਗੱਲ ਜਿਹੜੀ ਕੀਤੀ ਸੀ ਔਰ ਉਹਦੇ ਵਿੱਚ ਅ, ਕਾਫੀ ਪੈਸੇ ਵੀ ਖਰਚ ਹੋਏ, ਪਬਲਿਸਿਟੀ ਵੀ ਬੜੀ ਹੋਈ। ਮੈਨੂੰ ਲੱਗਦਾ ਕਿ ਇਹ ਚੰਗੀ ਗੱਲ ਹੈਗੀ ਆ, ਲੇਕਿਨ ਅੱਜ ਤੱਕ ਗਰਾਊਂਡ ਰਿਐਲਿਟੀ ਤੇ ਇਹਦੇ ਬਾਰੇ ਕੁਝ ਨਹੀਂ ਹਜੇ ਕਿਤੇ ਅੱਗੇ ਨੂੰ ਇਹਨੂੰ ਤੋਰਿਆ ਗਿਆ। ਜਿਹੜਾ ਸਾਡਾ ਪੁਆਇੰਟ ਤੇਈ ਆ, ਉੱਨੀ ਸੌ ਸੱਠ ਤੋਂ ਲੈ ਕੇ ਜਿਹੜਾ ਅੰਨ ਭੰਡਾਰ ਆ, ਪੰਜਾਬ ਉਹਦੇ ਵਿੱਚ ਬਹੁਤ ਵੱਡਾ ਯੋਗਦਾਨ ਪਾਉਂਦਾ ਰਿਹਾ। ਪਿਛਲੇ ਸਾਲ ਦੇ ਵਿੱਚ ਵੀ ਝੋਨੇ ਦਾ ਚੌਵੀ ਪਰਸੈਂਟ ਔਰ ਕਣਕ ਦਾ ਜਿਹੜਾ ਸੱਠ ਪਰਸੈਂਟ ਯੋਗਦਾਨ ਪਾਇਆ। ਪਰ ਜਿੱਥੇ ਐਮਐਸਪੀ ਦੀ ਗੱਲ ਆਉਣੀ ਸੀ ਜਾਂ ਜਿੱਥੇ ਕਿਸਾਨਾਂ ਦੀ ਗੱਲ ਆਉਣੀ ਸੀ, ਉੱਥੇ ਮੈਨੂੰ ਲੱਗਦਾ ਕਿ ਆਪਾਂ ਬਿਲਕੁਲ ਹੀ ਕਿਸਾਨਾਂ ਦੇ ਨਾਲ ਨਹੀਂ ਖੜੇ ਤੇ ਇਹ ਕਿਤੇ ਨਾ ਕਿਤੇ ਅਸੀਂ ਇਹਨੂੰ ਪ੍ਰੋਪੋਗੇਟ ਕਰ ਰਹੇ ਆ। ਤੁਸੀਂ ਵੀ ਪਿਛਲੇ ਸਮੇਂ ਦੇ ਵਿੱਚ, ਕਿਉਂਕਿ ਜਿਹੜੀ ਫਰਾਈਡੇ ਨੂੰ ਗੱਲ ਹੋਈ ਸੀ, ਉਹਦੇ ਵਿੱਚ ਗੁੱਸਾ ਕੀਤਾ ਵੀ ਹਾਂ ਹਾਂ ਅਸੀਂ ਕਿਸਾਨੀ ਬਾਰੇ ਇਦਾਂ ਨਹੀਂ ਬੋਲਿਆ, ਲੇਕਿਨ ਜਦੋਂ ਵੀ ਤੁਸੀਂ ਤਿੰਨਾਂ ਮਿਨਿਸਟਰਸ ਦੀ ਔਰ ਤੁਹਾਡੀ ਸਟੇਟਮੈਂਟ ਨੂੰ ਜਦੋਂ ਤੁਸੀਂ ਕਲੱਬ ਕਰਕੇ ਦੇਖੋ ਤਾਂ ਇੱਕ ਇਹ ਬਿਲਕੁਲ ਨਰੇਟਿਵ ਜਿਹੜਾ ਆ ਉਹ ਇਹੋ ਜਿਹਾ ਲੱਗਦਾ ਹੈਗਾ ਵੀ ਜਿਹਦੇ ਵਿੱਚ ਪਿਓਰਲੀ ਇਹਨੂੰ ਇੱਕ ਨਰੇਟਿਵ ਦੇ ਤੌਰ ਤੇ ਜਿਹੜਾ ਉਹ ਖੜਾ ਕੀਤਾ ਜਾ ਰਿਹਾ ਔਰ ਇਹਦੇ ਵਿੱਚ ਜਿਹੜਾ ਕਿਸਾਨਾਂ ਨਾਲ ਜੋ ਲੁੱਟ ਖਸੁੱਟ ਹੋ ਰਹੀ ਆ ਔਰ ਉਹ ਖਾਸ ਕਰਕੇ ਜਿਹੜੀਆਂ ਆ ਜਿਹੜੀਆਂ ਉਹਨਾਂ ਦੀਆਂ ਉੱਥੇ ਖੜਿਆਂ ਦੀਆਂ ਟਰਾਲੀਆਂ, ਜਿਹੜੀਆਂ ਦੂਸਰੀਆਂ ਤੀਸਰੀਆਂ, ਇਹਦੇ ਵਿੱਚ ਆਪਾਂ ਚਲੋ ਕਿਸਾਨਾਂ ਨੂੰ ਦੇ ਕੁਛ ਨਹੀਂ ਸਕੇ, ਪਰ ਉਹਨਾਂ ਦਾ ਜਿਹੜਾ ਇਹ ਉਹਨਾਂ ਦਾ ਮਾਲ ਦੀ ਨੁਕਸਾਨ ਜਿਹੜਾ ਆਪਾਂ ਕਰ ਰਹੇ ਆ, ਉਹ ਜ਼ਰੂਰ ਉਹਨੂੰ ਧਿਆਨ ਦੇ ਵਿੱਚ ਜਿਹੜਾ ਉਹ ਲਿਆਂਦਾ ਜਾਵੇ। ਔਰ ਦੂਸਰੀ ਗੱਲ ਹੈ ਕਿ ਅ, ਫਸਲੀ ਵਿਭਿੰਨਤਾ ਜਿਹੜੀ ਆ, ਉਹ ਆਪਾਂ ਸ਼ੁਰੂ ਸ਼ੁਰੂ ਦੇ ਵਿੱਚ ਕਿਹਾ ਸੀ ਕਿ ਆਪਾਂ ਅ, ਜਿਹੜੀ ਫਸਲੀ ਵਿਭਿੰਨਤਾ ਲਿਆਵਾਂਗੇ, ਲੇਕਿਨ ਈਵਨ ਮਾਲਵੇ ਦੇ ਵਿੱਚ ਵੀ ਜਿਹੜਾ ਨਰਮੇ ਦਾ ਰਕਬਾ ਹੈਗਾ ਉਹ ਲਗਭਗ ਬਹੁਤ ਘਟਿਆ ਆ, ਜਿਹਦੇ ਕਰਕੇ ਜਿਹੜੇ ਮਾਲਵੇ ਦਾ ਕਿਸਾਨ ਆ ਉਹ ਬੜਾ, ਕਿਉਂਕਿ ਡਾਈਵਰਸੀਫਿਕੇਸ਼ਨ ਤਾਂ ਅਸੀਂ ਕੀ ਕਰਨੀ ਸੀ, ਪਰ ਉਹਦੇ ਵਿੱਚ ਵੀ ਅਸੀਂ ਅ, ਬਹੁਤ ਵੱਡਾ ਜਿਹੜਾ ਉਹ ਨੁਕਸਾਨ ਕਰ ਬੈਠੇ ਆ। ਔਰ ਅ, ਸਾਡੇ ਹੁਣ ਮੰਤਰੀ ਸਾਹਿਬ ਖੈਰ ਉੱਠ ਕੇ ਚਲੇ ਗਏ। ਪਹਿਲਾਂ ਮੇਰਾ ਖਿਆਲ ਤਿੰਨ ਕੇ ਚਾਰ ਵਾਰੀ ਅਨਾਉਂਸਮੈਂਟ ਹੋ ਚੁੱਕੀ ਆ ਜਿਹੜੀ ਅ, ਜਿਹੜੀ ਇਹ ਖੇਤੀਬਾੜੀ ਮੰਤਰੀ ਜਿਹੜੇ ਖਾਸ ਕਰਕੇ ਜਿਹੜੀ ਪਾਲਿਸੀ ਮੈਟਰ ਦੀ ਗੱਲ ਹੈ, ਕਿਉਂਕਿ ਪਾਲਿਸੀ ਮੈਟਰ ਮੈਨੂੰ ਲੱਗਦਾ ਹਜੇ ਤਿੰਨਾਂ ਸਾਲਾਂ ਦੇ ਵਿੱਚ, ਕਿਉਂਕਿ ਕਈ ਵਾਰੀ ਨਾ ਬਿਊਰੋਕਰੈਟਸ ਆਪਾਂ ਨੂੰ ਉਲਝਾ ਲੈਂਦੇ ਆ।
ਮੈਂ ਦੇਖ ਰਿਹਾ ਸੀਗਾ ਕਈ ਵਾਰੀ ਖੇਡਾਂ ਦੀ ਪਾਲਿਸੀ ਨਵੀਂ ਆ ਗਈ, ਐਗਰੀਕਲਚਰ ਦੀ ਪਾਲਿਸੀ ਨਵੀਂ ਆ ਗਈ। ਐਕਚੁਅਲੀ ਅਸਲੀ ਗੱਲ ਹੈ ਕਿ ਤਿੰਨਾਂ ਸਾਲਾਂ ਦੇ ਵਿੱਚ ਅਸੀਂ ਪਾਲਿਸੀ ਵੀ ਨਹੀਂ ਲਿਆ ਸਕੇ, ਤੇ ਮੈਨੂੰ ਲੱਗਦਾ ਉਹਦੇ ਤੇ ਕੰਮ ਅਸੀਂ ਜਿਹੜਾ ਉਹ ਕਦੋਂ ਕੁ ਜਿਹੜਾ ਕਰਾਂਗੇ। ਔਰ ਇਹਦੇ ਵਿੱਚ ਖਾਸ ਕਰਕੇ ਸਪੀਕਰ ਸਾਹਿਬ, ਜਿਹੜਾ ਸਾਡੇ ਕਰਜ਼ੇ ਦੀ ਸਰਪਲਸ ਦੀ ਗੱਲ ਸੀਗੀ ਵੀ ਅਸੀਂ ਕਰਜ਼ਾ ਜਿਹੜਾ ਉਹ ਅਸੀਂ ਘਟਾਵਾਂਗੇ, ਆਮਦਨ ਵਧਾਵਾਂਗੇ, ਤੇ ਲਗਭਗ ਇੱਕ ਲੱਖ ਵੀਹ ਹਜ਼ਾਰ ਕਰੋੜ ਰੁਪਏ ਦਾ ਕਰਜ਼ਾ, ਔਰ ਉਹਦੇ ਨਾਲ ਨਾਲ ਇਹ ਵੀ ਅਸੀਂ ਕੀਤਾ ਵੀ ਅਠੱਤੀ ਹਜ਼ਾਰ ਕਰੋੜ ਰੁਪਈਆ ਸਾਡੀ ਬਜਟ ਦੀ ਲਿਮਟ ਹੈ। ਲੇਕਿਨ ਅਸੀਂ ਹੁਣ ਚਿੱਠੀਆਂ ਲਿਖਣ ਨੂੰ ਲੱਗ ਪਏ ਆ ਵੀ ਹਾਂ ਵੀ ਸਾਨੂੰ ਇਹ ਜਿਹੜੀ ਲਿਮਟ ਆ ਇਹਨੂੰ ਐਕਸਟੈਂਡ ਕਰਨਾ ਚਾਹੀਦਾ, ਸਾਨੂੰ ਐਕਸਟੈਂਡ ਕਰਾਉਣਾ ਚਾਹੀਦਾ ਜਿਹੜੀ ਬੋਰੋਇੰਗ ਲਿਮਟ ਹੈਗੀ ਆ। ਔਰ ਜਿਹੜੀ ਇਨਵੈਸਟਮੈਂਟ ਦੀ ਗੱਲ ਤੁਸੀਂ ਕਰਦੇ ਹੋ, ਜੇ ਤੁਸੀਂ ਪੂਰੇ ਦੇਸ਼ ਦੀ ਜੀਡੀਪੀ ਦੀ ਇਨਵੈਸਟਮੈਂਟ ਦੇਖ ਲਓ ਤੇ ਸਾਡੀ ਲਗਭਗ ਅੱਧੀ ਰਹਿ ਗਈ ਆ। ਸਾਡੀ ਟੋਟਲ ਜਿਹੜੀ ਦੇਸ਼ ਦੀ ਜਿਹੜੀ ਜੀਡੀਪੀ ਇਨਵੈਸਟਮੈਂਟ ਹੈ ਉਹ ਅੱਧੀ ਰਹਿ ਗਈ ਆ। ਉਹ ਇਸ ਕਰਕੇ ਨਹੀਂ ਰਹਿ ਗਈ ਕਿ ਕਿਸਾਨਾਂ ਨੇ ਰਾਹ ਬੰਦ ਕਰ ਲਿਆ, ਉਹ ਇਸ ਕਰਕੇ ਰਹਿ ਗਈ ਕਿ ਸਾਡੇ ਸੂਬੇ ਦੀ ਜਿਹੜੀ ਕਾਨੂੰਨ ਅਵਸਥਾ ਹੈਗੀ ਆ, ਜਿਹੜੀ ਲਾਅ ਐਂਡ ਆਰਡਰ the situation ਆ, ਕਿਉਂਕਿ ਇੱਕ ਵਪਾਰੀ ਜਿਹੜਾ ਉਹ ਮੰਗਦਾ ਕੀ ਆ? ਉਹ ਮੰਗਦਾ ਇਹ ਆ ਕਿ ਸਾਡਾ ਜਿਹੜਾ ਜਿਹੜੀ ਜਾਨ ਮਾਲ ਦੀ ਰਾਖੀ ਹੋਵੇ। ਪਰ ਅਨਫੋਰਚੂਨੇਟਲੀ ਮੈਨੂੰ ਲੱਗਦਾ ਕਿ ਪਿਛਲੇ ਸਮੇਂ ਦੇ ਵਿੱਚ ਇੰਨੀਆਂ ਕੁ ਫਿਰੌਤੀਆਂ ਜਿਹੜੀਆਂ ਉਹ ਇਹਨਾਂ ਵਪਾਰੀਆਂ ਕੋਲੋਂ ਲਈਆਂ ਗਈਆਂ ਔਰ ਇੰਨੀਆਂ ਕੁ ਗੈਂਗਸਟਰ ਕਾਲਸ ਆਈਆਂ, ਕਿਉਂਕਿ ਕੋਈ ਦੱਸਦਾ ਕੋਈ ਨਹੀਂ ਦੱਸਦਾ, ਇਹ ਸਾਰਾ ਕੁਝ ਇਹਦੇ ਕਰਕੇ ਹੋਇਆ। ਇਸ ਕਰਕੇ ਜਿਹੜੀ ਇਨਵੈਸਟਮੈਂਟ ਆ ਘਟੀ ਆ। ਬਾਕੀ ਕਲੇਮ ਜਿਹੜੀ ਹੈ ਉਹ ਕਲੇਮ ਤਾਂ ਸਰਕਾਰ ਜਿਹੜੀ ਉਹ ਡਿਫਰੈਂਟਲੀ ਕਰ ਰਹੀ ਆ। ਔਰ ਦੋ ਹਜ਼ਾਰ ਉੱਨੀ ਦੇ ਵਿੱਚ ਆਮ ਆਦਮੀ ਪਾਰਟੀ ਜਦੋਂ ਸਰਕਾਰ ਦੇ ਵਿੱਚ ਨਹੀਂ ਸੀ ਤਾਂ ਇਹ ਹਮੇਸ਼ਾ ਇੱਕੋ ਗੱਲ ਕਹਿੰਦੀ ਸੀ ਵੀ ਅਸੀਂ ਜਿਹੜਾ ਵਾਹਗਾ ਬਾਰਡਰ ਰਾਹੀਂ ਅਸੀਂ ਜਿਹੜਾ ਵਪਾਰ, ਜੇ ਗੁਜਰਾਤ ਅੱਜ ਵੀ, ਜੇ ਗੁਜਰਾਤ ਦੇ ਵਿੱਚ ਚਾਹੇ ਜੋ ਮਰਜ਼ੀ ਹਾਲਾਤ ਹੋਵੇ, ਚਾਹੇ ਬੰਬੇ ਦੇ ਵਿੱਚ ਜਿਹੜਾ ਪਿਛਲੇ ਸਮਿਆਂ ਦੇ ਵਿੱਚ ਇਹੋ ਜਿਹਾ ਹਾਲਾਤ ਪੈਦਾ ਹੋਏ ਸੀ, ਉਹਦੇ ਬਾਵਜੂਦ ਵੀ ਗੁਜਰਾਤ ਜਿਹੜਾ ਆ ਉਹ ਪਾਕਿਸਤਾਨ ਦੇ ਨਾਲ ਆਪਣਾ ਜਿਹੜਾ ਰੁਜ਼ਗਾਰ ਜਿਹੜਾ ਉਹ ਚੱਲ ਰਿਹਾ, ਉਹਨਾਂ ਦਾ ਵਪਾਰ ਜਿਹੜਾ ਚੱਲ ਰਿਹਾ। ਲੇਕਿਨ ਅਸੀਂ ਵਾਹਗਾ ਬਾਰਡਰ ਨਹੀਂ ਖੋਲ੍ਹਦੇ ਤਾਂ ਕਿ ਉਹਦੇ ਨਾਲ ਸਾਡਾ ਜਿਹੜਾ ਕਿਸਾਨ ਹੈ ਹੌਲੀ ਹੌਲੀ ਇੰਪਾਵਰਡ ਹੋਊਗਾ, ਹੌਲੀ ਹੌਲੀ ਉਹਨੂੰ ਉਹਦੀ ਜਿਹੜੀ ਜਿਹੜੀ ਉਹਦੀ ਖਾਸ ਕਰਕੇ ਫਸਲ ਆ ਉਹਦਾ ਮੁੱਲ ਜਿਹੜਾ ਉਹ ਬਿਹਤਰ ਮਿਲੂਗਾ। ਔਰ ਮੈਨੂੰ ਲੱਗਦਾ ਕਿ ਜਿਹੜਾ ਪਿਛਲੇ ਸਮੇਂ ਦੇ ਵਿੱਚ ਆਪਾਂ ਜਿਹੜਾ ਬਜਟ ਜਿਹੜਾ ਸੈਸ਼ਨ ਹੈਗਾ ਸਰਦ ਰੁੱਤ ਸੈਸ਼ਨ, ਕਿਉਂਕਿ ਸਪੀਕਰ ਸਾਹਿਬ ਤੁਸੀਂ ਇੱਥੇ ਬੈਠੇ ਹੁੰਦੇ ਸੀ, ਇਸ ਟੇਬਲ ਤੇ ਹੁੰਦੇ ਸੀਗੇ, ਤੇ ਉਦੋਂ ਤੁਸੀਂ ਇਹ ਕਹਿੰਦੇ ਹੁੰਦੇ ਸੀਗੇ ਕਿ ਅੰਨ੍ਹਾ ਬੋਲਾ ਸਪੀਕਰ, ਅਸੀਂ ਤਾਂ ਹੁਣ ਕਹਿੰਦੇ ਨਹੀਂ ਹੈ ਕਿਉਂਕਿ ਤੁਸੀਂ ਤਾਂ ਹੁਣ ਬੋਲਣ ਵੀ ਨਹੀਂ ਦਿੰਦੇ। ਸੱਚੀ ਗੱਲ ਤਾਂ ਇਹ ਆ ਕਿ ਜੇ ਕੋਈ ਗੱਲ ਠੀਕ ਕਹਿ ਲਈਏ ਤੇ ਤੁਸੀਂ ਉਹਦੇ ਵਿੱਚ ਵੀ ਕਿੰਤੂ ਪਰੰਤੂ, ਔਰ ਕਿਤੇ ਨਾ ਕਿਤੇ ਮੈਨੂੰ ਇਸ ਗੱਲ ਦਾ, ਕਿਉਂਕਿ ਮੈਂ ਤਾਂ ਕਦੀ ਟੈਂਪਰ ਲੂਜ਼ ਕਰਦਾ ਨਹੀਂ ਹੁੰਦਾ, ਮੈਨੂੰ ਇਸ ਗੱਲ ਦਾ
ਨਾਲੇ ਨਾਲੇ ਬੋਲੀ ਜਾਂਦੇ, ਨਾਲੇ ਕਹੀ ਜਾਂਦੇ ਬੋਲਣ ਨਹੀਂ ਦਿੰਦੇ। ਚਲੋ ਬੋਲੋ ਜੀ, ਬੋਲੋ।
ਬੋਲੋ।
ਇਸ ਇਸ ਗੱਲ ਦਾ ਗਿਲਾ ਸ਼ਿਕਵਾ, ਕਿਉਂਕਿ ਤੁਸੀਂ ਕਹਿ ਲਓ ਕਿ ਹਾਂ ਵੀ ਪੋਲੀਟੀਕਲੀ ਆਹ ਗੱਲ ਨਹੀਂ ਹੋਣੀ ਚਾਹੀਦੀ, ਪਰ ਜਦੋਂ ਤੁਸੀਂ ਬਿਲੋ ਦਾ ਬੈਲਟ ਜਾਂਦੇ ਆ, ਉਹ ਉਹ ਮੈਨੂੰ ਲੱਗਦਾ ਉਹ ਕਿਸੇ ਵੀ ਪਾਰਲੀਮੈਂਟੇਰੀਅਨ ਲਈ ਚੰਗੀ ਲੈਂਗੁਏਜ ਨਹੀਂ ਹੈ। ਔਰ ਜਿਹੜਾ ਮਿਸਲੀਡ ਕਰਨਾ, ਕਿਉਂਕਿ ਜਿਹੜੀ ਗੱਲ ਤੁਹਾਡੀ, ਮੈਂ ਤਾਂ ਵੀਡੀਓ ਦੇਖੀ, ਤੁਸੀਂ ਉਹ ਵੀਡੀਓ ਬਣਾਈ ਸੀ।
ਮੈਂ ਫੇਰ ਤੁਹਾਨੂੰ ਇੰਟਰਰਪਟ ਕਰਦਾ ਮਾਣਯੋਗ ਮੈਂਬਰ ਸਾਹਿਬ, ਤੁਸੀਂ ਇਹ ਗੱਲ ਦਿਖਾ ਦਿਓ ਜਿੱਥੇ ਮੈਂ ਕਿਹਾ ਹੋਵੇ ਕਿ ਕਿਸਾਨਾਂ ਦੇ ਧਰਨਾ ਲਾਉਣ ਨਾਲ ਨਸ਼ੇ ਵੱਧਦੇ। What is this?
sir ਮੈਂ ਸਰ ਮੈਂ ਤਾਂ ਫਿਰ ਤੁਸੀਂ ਇੱਥੇ ਨਹੀਂ ਬੋਲਣ ਦਿੱਤਾ, ਮੈਂ ਸੋਸ਼ਲ ਮੀਡੀਆ ਤੇ ਪਾਤੀ ਤੇ ਹਾਂ ਤੁਸੀਂ ਬਣਾਈ ਆ, ਹਾਂ ਤੁਸੀਂ ਬਣਾਈ ਆ।
ਨਹੀਂ ਨਹੀਂ, ਮੈਂ ਉਹ ਵੀਡੀਓ ਮੈਂ ਬਣਾਈ ਹੈ, ਮੈਂ ਦੇਖੀ ਹੈ। ਸੋ ਉਹ ਫਿਰ ਉਹਦਾ ਮਤਲਬ ਉਹ ਨਹੀਂ ਹੈ ਜੋ ਤੁਸੀਂ ਕਹਿ ਰਹੇ ਹੋ। ਚਲੋ ਬੋਲੋ, ਤੁਸੀਂ ਆਪਦੀ ਗੱਲ ਅੱਗੇ ਰੱਖੋ ਪਲੀਜ਼।
ਇੱਕ ਸਪੀਕਰ ਸਾਹਿਬ, ਬੇਸਿਕਲੀ ਪਿਛਲੇ ਸਮੇਂ 'ਚ ਇਹ ਮੰਤਰੀ ਸਾਹਿਬ ਇੱਕ ਦਿਨ ਗਏ ਸੀ ਮਾਈਨਿੰਗ ਦੀ, ਛੇ ਮਹੀਨੇ ਪਹਿਲਾਂ ਮੈਂ ਗੱਲ ਕੀਤੀ ਸੀ ਵੀ ਮੇਰੇ ਹਲਕੇ ਦੇ ਵਿੱਚ ਤਾਂ ਕੋਈ ਦਰਿਆ ਵੀ ਹੈ ਨਹੀਂਗਾ ਤੇ ਸਰਕਾਰ ਬਹੁਤ ਵੱਡੇ ਵੱਡੇ ਕਲੇਮ ਕਰਦੀ ਆ ਕਿ ਅਸੀਂ ਮਾਈਨਿੰਗ ਜਿਹੜੀ ਆ। ਮੰਤਰੀ ਸਾਹਿਬ ਦਾ ਦੋ ਵਾਰੀ ਫੋਨ ਆਇਆ, ਤਿੰਨ ਵਾਰੀ ਫੋਨ ਆਇਆ, ਮੇਰੀ ਗੱਲ ਹੋਈ ਜ਼ਰੂਰ ਇਹਨਾਂ ਨਾਲ ਤੇ ਮੈਂ ਇਹਨਾਂ ਨੂੰ ਇੱਕੋ ਹੀ ਬੇਨਤੀ ਕੀਤੀ ਸੀ ਵੀ ਆਜੋ ਆਪਾਂ ਦੋਨੇ ਹੀ ਜਣੇ ਬਿਨਾਂ ਕਿਸੇ ਬਿਨਾਂ ਕਿਸੇ ਤੋਂ ਵੀ ਆਪਾਂ ਚੱਲਦੇ ਆ, ਮੈਂ ਤੁਹਾਨੂੰ ਦਿਖਾ ਕੇ ਲਿਆਉਣਾ ਐਕਚੁਅਲ ਗਰਾਊਂਡ ਲੈਵਲ ਹੈ ਕੀ ਆ। ਐਕਚੁਅਲੀ ਸਪੀਕਰ ਸਾਹਿਬ, ਇਹ ਜਿਹੜਾ ਡਾਕੂਮੈਂਟ ਆ ਤੇ ਗਰਾਊਂਡ ਰਿਐਲਿਟੀ ਆ, ਇਹਦੇ ਵਿੱਚ ਬਹੁਤ ਵੱਡਾ ਗੈਪ ਆ ਗਿਆ। ਇਸੇ ਕਰਕੇ ਸਾਡੇ ਤੇ ਕੋਈ ਮੈਂ ਮੈਂ ਕਦੀ ਵੀ ਜਦੋਂ ਗੱਲ ਵੀ ਕਰਦਾ ਨਾ, ਮੈਂ ਇਹ ਵੀ ਕਹਿੰਦਾ ਹੁੰਨਾ ਕਿ ਯਾਰ ਅਸੀਂ ਵੀ ਇਹ ਗਲਤੀਆਂ ਕੀਤੀਆਂ, ਕਿਉਂਕਿ ਸਾਡੇ ਤੇ ਕੋਈ ਯਕੀਨ ਨਹੀਂ ਕਰਦਾ ਜਿਹੜੀ ਮਾਈਨਿੰਗ ਅੱਜ ਦੀ ਤਰੀਕ ਦੇ ਵਿੱਚ ਹੋ ਰਹੀ ਆ, ਸਾਡਾ ਇਕੋਲੋਜੀਕਲ, ਕਿਉਂਕਿ ਮੇਰੇ ਹਲਕੇ ਦੇ ਵਿੱਚ ਜੇ ਕਿਤੇ ਕੋਈ ਦਰਿਆ ਹੁੰਦਾ ਤਾਂ ਸ਼ਾਇਦ ਮੈਂ ਇਹ ਕਹਿੰਦਾ ਵੀ ਚੱਲ ਇਹ ਪਲੱਸ ਹੋ ਗਿਆ ਜਾਂ ਮਾਈਨਸ ਹੋ ਗਿਆ। ਤੇ ਮੰਤਰੀ ਸਾਹਿਬ ਨੂੰ ਮੈਂ ਬੇਨਤੀ ਕੀਤੀ ਸੀ, ਮੰਤਰੀ ਸਾਹਿਬ ਕਹਿੰਦੇ ਮੈਂ ਮੀਟਿੰਗਾਂ ਜ਼ਰੂਰ ਕਰ ਲਈਆਂ, ਔਰ ਮੈਂ ਮੀਟਿੰਗਾਂ ਮੈਂ ਕਿਹਾ ਜੀ ਮੀਟਿੰਗਾਂ ਕਰ ਲਈਆਂ ਚੰਗੀ ਗੱਲ ਹੈ, ਪਰ ਜਦ ਚੰਗੀ ਗੱਲ ਹੁੰਦੀ ਜੇ ਤੁਸੀਂ ਮੇਰੇ ਨਾਲ ਜਾ ਕੇ ਕਿਤੇ ਗਰਾਊਂਡ ਲੈਵਲ ਤੇ। ਸਪੀਕਰ ਸਾਹਿਬ, ਆਪਾਂ ਬਹੁਤ ਗੱਲ ਕੀਤੀ ਆ, ਜਲੰਧਰ ਕੈਂਟ ਐਸਐਚਓ ਮਤਲਬ ਔਨ ਰਿਕਾਰਡ ਹੈ, ਉਹ ਠੀਕ ਹੈ ਵੀ ਜਿਹੜੀ ਕਮਿਸ਼ਨਰ ਜਲੰਧਰ ਹੁਣ ਹੈਗੇ ਆ, ਉਹਨਾਂ ਨੇ ਉਹਨੂੰ ਸਸਪੈਂਡ ਕਰਤਾ, ਦੋ ਏਐਸਆਈ ਸਸਪੈਂਡ ਕਰਤੇ। ਇੱਕ ਨਸ਼ਿਆਂ ਨਸ਼ੇ ਕਰਨ ਵਾਲਾ ਇੱਕ ਬੱਚਾ ਫੜਿਆ ਔਰ ਉਹਨੂੰ ਇੰਨਾ ਕੁ ਉਹਨਾਂ ਨੇ ਜਲੀਲ ਕੀਤਾ, ਪੈਸੇ ਵੀ ਕੈਸ਼ ਲਏ ਔਰ ਸਾਰਾ ਕੁਝ ਔਨ ਰਿਕਾਰਡ ਹੈ, ਔਰ ਉਹਦੇ ਤੋਂ ਬਾਅਦ ਉਹ ਬੱਚਾ ਜਿਹੜਾ ਸੁਸਾਈਡ ਕਰ ਗਿਆ। ਇਹੋ ਜਿਹੇ ਬੰਦੇ ਨੂੰ ਜੇ ਆਪਾਂ ਜ਼ੀਰੋ ਟੋਲਰੈਂਸ ਜਿਹੜੀ ਨਸ਼ਿਆਂ ਦੀ ਗੱਲ ਕਰਦੇ ਆ, ਇਹੋ ਜਿਹਾ ਜਿਹੜਾ ਐਸਐਚਓ ਆ ਉਹਨੂੰ ਇਮੀਡੀਏਟਲੀ ਡਿਸਮਿਸ ਕਰਨਾ ਚਾਹੀਦਾ ਇਦੋਂ ਘੱਟ, ਔਰ ਉਹਦੇ ਤੇ ਪਰਚਾ ਦਰਜ ਕਰਨਾ ਚਾਹੀਦਾ ਕਿ ਉਸ ਜਲਾਲਤ ਕਰਕੇ ਉਸ ਬੱਚੇ ਦੀ ਜਿਹੜੀ ਆ ਉਹਨੇ ਸੁਸਾਈਡ ਜਿਹੜਾ ਉਹ ਕਰ ਲਿਆ। ਔਰ ਦੂਸਰੀ ਗੱਲ ਹੈ ਜਿਹੜੀ ਐਜੂਕੇਸ਼ਨ ਦੀ ਗੱਲ ਆਪਾਂ ਸਾਰੇ ਜਣੇ ਬਹੁਤ ਕਰਦੇ ਆ, ਜਿਹੜੀ ਸਮਗਰ ਸਮਗਰਾ ਦੀ ਜਿਹੜੀ ਗ੍ਰਾਂਟ ਹੈ ਉਹ ਆਲਮੋਸਟ ਤੇਤੀ ਪਰਸੈਂਟ ਜਿਹੜੀ ਆ ਉਹ ਅਨਯੂਟਿਲਾਈਜ਼ਡ ਹੋ ਗਈ ਔਰ ਉਹ ਐਜ਼ it is ਵਾਪਸ ਚਲੇ ਗਈ। ਔਰ ਜਿਹੜੀ ਵੀਕਰ ਸੈਕਸ਼ਨ ਲਈ ਪੱਚੀ ਪਰਸੈਂਟ ਜਿਹੜਾ ਖਾਸ ਕਰਕੇ ਬੱਚਿਆਂ ਨੂੰ ਜਿਹੜਾ ਫ੍ਰੀ ਐਜੂਕੇਸ਼ਨ ਦੀ ਗੱਲ ਸੀ, ਉਹ ਦੋ ਹਜ਼ਾਰ ਨੌਂ ਦਾ ਨੋਟੀਫਿਕੇਸ਼ਨ ਸੀਗਾ ਸਪੀਕਰ ਸਾਹਿਬ, ਉਹਦੇ ਵਿੱਚ ਅ, ਮੈਂ ਨਹੀਂ ਕਹਿੰਦਾ ਕਿ ਪਿਛਲੀਆਂ ਸਰਕਾਰਾਂ ਨੇ ਉਹਦੇ ਵਿੱਚ ਨਹੀਂ ਯੋਗਦਾਨ ਪਾਇਆ, ਉਹਦੇ ਵਿੱਚ ਪਾਇਆ ਹੋਣਾ, ਲੇਕਿਨ ਐਟ the same time ਉਹ ਜਿਹੜਾ ਦੋ ਹਜ਼ਾਰ ਨੌਂ ਦਾ ਜਿਹੜਾ ਹਜੇ ਤੱਕ ਵੀ ਅਸੀਂ ਵੀਕਰ ਸੈਕਸ਼ਨ ਦੇ ਪੱਚੀ ਪਰਸੈਂਟ ਬੱਚਿਆਂ ਨੂੰ ਪ੍ਰਾਈਵੇਟ ਇੰਸਟੀਟਿਊਸ਼ਨ ਦੇ ਵਿੱਚ ਜਿਹੜਾ ਅਲਾਉ ਨਹੀਂ ਕਰਦੇ। ਔਰ ਹੁਣ ਜਿਹੜੀ ਉੱਨੀ ਦੋ ਦੋ ਹਜ਼ਾਰ ਪੱਚੀ ਨੂੰ ਹਾਈ ਕੋਰਟ ਨੇ ਇੱਕ ਜੱਜਮੈਂਟ ਦਿੱਤੀ ਆ, ਜਿਹਦੇ ਵਿੱਚ ਉਹਨਾਂ ਨੇ ਲਿਖਿਆ ਕਿ all private unaided recognized school satisfying the criteria laid down in sub clause four of clause N of section two of two thousand nine Act shall reverse reserve twenty-five percent of seat in class one to be filled up exclusively by the children belonging to weaker section and disadvantaged group living in the neighborhood of the school to provide free and compulsory ਜਿਹੜੀ ਐਜੂਕੇਸ਼ਨ ਆ, ਉਹ ਅਜੇ ਤੱਕ ਵੀ ਉਹ ਜਿਹੜਾ ਉਹਦਾ ਬੱਚਿਆਂ ਨੂੰ ਜਿਹੜਾ, ਕਿਉਂਕਿ ਹੁਣ ਵੀ ਅ, ਕਿਉਂਕਿ ਆਹ ਸੈਸ਼ਨ ਵੀ ਸ਼ੁਰੂ ਹੋ ਜਾਣਾ, ਤੇ ਮੈਂ ਸਰਕਾਰ ਨੂੰ ਇਹਦੀ ਬੇਨਤੀ ਕਰੂੰਗਾ ਕਿ ਉਹ ਜਿਹੜੇ ਪੱਚੀ ਪਰਸੈਂਟ ਬੱਚੇ ਆ ਜਿਹੜੇ ਵੀਕਰ ਸੈਕਸ਼ਨ ਦੇ ਆ, ਤਾਂ ਕਿ ਉਹਨਾਂ ਨੂੰ ਜਿਹੜੀ ਫ੍ਰੀ ਐਜੂਕੇਸ਼ਨ ਆ ਉਹਦਾ ਆਪਾਂ ਜਿਹੜਾ ਉਹ ਫਾਇਦਾ ਦਿੱਤਾ ਜਾ ਸਕੇ। ਔਰ ਦੂਸਰੀ ਗੱਲ ਇੱਕ ਮੈਂ ਜ਼ਰੂਰ ਅ, ਕਰਨੀ ਚਾਹੁੰਦਾ ਕਿ ਜਿਹੜੀ ਅ, ਬੇਅਦਬੀ ਦੇ ਕੇਸਾਂ ਦੇ ਵਿੱਚ, ਸਪੀਕਰ ਸਾਹਿਬ, ਤੁਸੀਂ ਵੀ ਕਿਉਂਕਿ ਉੱਥੇ ਗਏ ਸੀਗੇ, ਤੁਸੀਂ ਵੀ ਉਹਨਾਂ ਨੂੰ ਭਰੋਸਾ ਦਵਾਇਆ ਸੀ ਤੇ ਸਰਕਾਰ ਨੇ ਮਨਜ਼ੂਰੀ ਦਿੱਤੀ ਨੂੰ ਵੀ, ਕਿਉਂਕਿ ਸੀਐਮ ਸਾਹਿਬ ਨੇ ਛੇ ਮਹੀਨੇ ਪਹਿਲਾਂ ਕਿਹਾ ਸੀ ਕਿ ਮੈਂ ਮਨਜ਼ੂਰੀ ਦੇਤੀ ਹੈ, ਪਰ ਉਹਦੇ ਤੇ ਹਜੇ ਕਿ ਵੀ ਕਿਤੇ ਕੋਈ ਇਹੋ ਜਿਹਾ ਐਕਟ ਨਹੀਂ ਹੋਇਆ ਜਿਹਦੇ 'ਚ ਪਤਾ ਲੱਗ ਸਕੇ ਔਰ ਜਿਹਦੇ ਵਿੱਚ ਸਮਨਿੰਗ ਹੋ ਸਕੇ ਔਰ ਜਿਹਦੇ ਵਿੱਚ ਮੌੜ ਬਲਾਸਟ ਵਾਲੇ ਜਿਹੜੇ ਇਸ਼ੂ ਆ ਉਹਦੇ ਤੇ ਅੱਜ ਤੱਕ, ਕਿਉਂਕਿ ਇਨਵੈਸਟੀਗੇਸ਼ਨ ਤਾਂ ਪੂਰੀ ਹੋ ਚੁੱਕੀ ਆ, ਲੇਕਿਨ ਅਨਫੋਰਚੂਨੇਟਲੀ ਨਾ ਉਹਨੂੰ ਬਾਬਾ ਰਾਮ ਰਹੀਮ ਨੂੰ ਜਿਹੜਾ ਸਮਨ ਕੀਤਾ ਗਿਆ ਔਰ ਨਾ ਹੀ ਉਹਦੀ ਇਨਵੈਸਟੀਗੇਸ਼ਨ ਦੇ ਵਿੱਚ ਫਰਦਰ ਕਿਤੇ ਕੋਈ ਜਿਹੜੀ ਗੱਲ ਅੱਗੇ ਜਿਹੜੀ ਇੰਪਰੂਵ ਹੋ ਰਹੀ ਆ। ਔਰ ਇੱਕ ਜ਼ਰੂਰ ਮੈਂ ਲਾਸਟ ਦੇ ਵਿੱਚ ਇਹ ਇਹ ਜਿਹੜਾ ਸਿਕਿਉਰਿਟੀ ਦਾ ਇਸ਼ੂ ਆ, ਕਿਉਂਕਿ ਅੱਜ ਤੱਕ ਵੀ ਸਰਕਾਰ ਨੇ, ਕਿਉਂਕਿ ਜਿੰਨੀ ਵੀ ਕੇਜਰੀਵਾਲ ਜੀ ਨੂੰ ਸਿਕਿਉਰਿਟੀ ਦਿੱਤੀ ਹੈਗੀ ਆ, ਕਿਉਂਕਿ ਉਹ ਕਿਸ ਮਫਾਜ਼ ਦੇ ਵਿੱਚ ਦਿੱਤੀ ਆ ਔਰ ਕਿਹਦੀ ਡਾਇਰੈਕਸ਼ਨ ਦੇ ਵਿੱਚ ਦਿੱਤੀ ਆ, ਔਰ ਉਹਦੇ ਲਈ ਕੋਈ ਜੇ ਪੈਸੇ ਜਮ੍ਹਾਂ ਕਰਾਏ ਆ ਤਾਂ ਫਿਰ ਉਹ ਜ਼ਰੂਰ ਹਾਊਸ ਨੂੰ ਦੱਸਿਆ ਜਾਵੇ, ਕਿਉਂਕਿ ਅਲਟੀਮੇਟਲੀ ਇਹ ਪਬਲਿਕ ਐਕਸਚੈਕਰ ਦੀ ਮਨੀ ਹੈਗੀ ਆ, ਤਾਂ ਇਹ ਜ਼ਰੂਰ ਜਿਹੜਾ ਹਾਊਸ ਨੂੰ ਜਿਹੜਾ ਆਗਾਹ ਕੀਤਾ ਜਾਵੇ। ਸੋ ਬਹੁਤ ਬਹੁਤ ਧੰਨਵਾਦ ਜੀ।